ਫਲਾਈਂ ਸਿੱਖ ਮਿਲਖਾ ਸਿੰਘ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ ਕੀ ਤੁਸੀਂ ਪਹਿਲੇ ਫਲਾਈਂ ਸਿੱਖ ਨੂੰ ਜਾਣਦੇ ਹੋ ਜੇ ਨਹੀਂ ਤਾਂ ਆਜੋ ਤੁਹਾਨੂੰ ਦੱਸਦੇ ਹਾਂ ਪਹਿਲੇ ਫਲਾਈਂ ਸਿੱਖ ਬਾਰੇ ਅੱਜ ਗੱਲ ਕਰਦੇ ਹਾਂ ਸਰਦਾਰ ਹਰਦਤ ਸਿੰਘ ਪਹਿਲੇ ਫਲਾਈਂ ਸਿੱਖ ਜਿਨ੍ਹਾਂ ਦੇ ਜਹਾਜ਼ ਉਤੇ 400 ਗੋਲੀਆਂ ਲੱਗੀਆਂ ਪਰ ਉਹ ਫਿਰ ਵੀ ਬਚ ਗਏ ਇੱਕ ਜਰਮਨ ਨੇ ਮੇਰੇ ਉਤੇ ਇੱਕ ਹੱਥ ਲਾਈ ਮੇਰੀ ਸੱਜੀ ਲੱਤ ਵਿੱਚ ਗੋਲੀ ਲੱਗੀ ਇਸ ਸਮੇਂ ਕਰੋ ਮੈਂ ਉਸ ਉਤੇ ਫੈਰ ਕੀਤੇ ਅਤੇ ਉਸ ਦੇ ਲੱਟ ਲੱਟ ਬਲਣ ਦਾ ਆਨੰਦ ਲਿਆ ਮੇਰੇ ਲੱਗਣ ਵਾਲੀ ਗੋਲੀ ਜਹਾਜ਼ ਦੇ ਪਟ્રોલ ਟੈਂਕ ਦੇ ਭਰੇ ਹੋਏ ਹਿੱਸੇ ਵਿੱਚੋਂ ਨਿਕਲੀ ਸੀ ਜੇਕਰ ਇਹ ਥੋੜੀ ਉੱਪਰ ਹੁੰਦੀ ਤਾਂ ਜਹਾਜ਼ ਵਿੱਚ ਧਮਾਕਾ ਹੋ ਜਾਣਾ ਸੀ ਚਾਰ ਜੰਗੀ ਜਹਾਜ਼ ਮੇਰੇ ਪਿੱਛੇ ਲੱਗੇ ਹੋਏ ਸਨ ਉਹ ਵਾਰੋ-ਵਾਰੀ ਮੇਰੇ ਵੱਲ ਗੋਲੀਬਾਰੀ ਕਰ ਰਹੇ ਹਨ ਮੈਂ ਬਿਲਕੁਲ ਤਿੱਤਰ ਵਾਂਗ ਭਾਜਦਾ ਹੋਇਆ ਖੰਭ ਹਿਲਾ ਰਿਹਾ ਸੀ ਅਤੇ ਉੱਡਣ ਤੋਂ ਸਮਰਥ ਸੀ ਪਹਿਲੇ ਕੁਝ ਪਲਾਂ ਦੌਰਾਨ ਮੈਨੂੰ ਲੱਗਾ ਕਿ ਮੈਨੂੰ ਮਾਰ ਦਿੱਤਾ ਜਾਵੇਗਾ ਜਦੋਂ ਇਹ ਨਹੀਂ ਹੋਇਆ ਮੈਨੂੰ ਲੱਗਾ ਜਿਵੇਂ ਕਿ ਕਿਸੇ ਦੇਵੀ ਰੱਖਿਆ ਹੇਠ ਹੋਵਾ ਮੈਨੂੰ ਦੱਸਿਆ ਗਿਆ ਕਿ ਮੇਰੇ ਜਹਾਜ਼ ਉਤੇ 400 ਤੋਂ ਵੱਧ ਗੋਲੀਆਂ ਲਗੀਆਂ ਸਨ ਇਹ ਸ਼ਬਦ ਪਹਿਲੀ ਵਿਸ਼ਵ ਜੰਗ ਲੜਨ ਵਾਲੇ ਸਰਦਾਰ ਹਰਦਤ ਸਿੰਘ ਦੇ ਹਨ ਜੋ ਉਹਨਾਂ ਦੀ ਸਵੈ ਜੀਵਨੀ A Little Work A Little Play ਵਿੱਚ ਦਰਜ ਹਨ ਉਹ ਪਹਿਲੇ ਫਲਾਈਂਗ ਸਿੱਖ ਸਨ ਆਣ ਵਨਡੇ ਪੰਜਾਬ ਦੇ ਜ਼ਿਲ੍ਹੇ ਹਰਾਵਲਪਿੰਡੀ 'ਚ ਜਨਮੇ ਹਰਦਤ ਸਿੰਘ ਮਲਕ ਨੂੰ ਪਹਿਲੇ ਫਲਾਈਂਗ ਸਿੱਖ ਹੋਣ ਦਾ ਮਾਣ ਹਾਸਲ ਹੈ ਉਹ ਪਹਿਲੀ ਵਿਸ਼ਵ ਜੰਗ ਵਿੱਚ ਰਾਇਲ 에ਅਰ ਫੋਰਸ ਦਾ ਹਿੱਸਾ ਬਣਨ ਵਾਲੇ 99 ਭਾਰਤੀਆਂ ਵਿੱਚੋਂ ਇੱਕ ਸਨ। ਉਹ ਪਹਿਲੇ ਦਸਤਾਰਦਾਰੀ ਸਿੱਖ ਪਾਇਲਟ ਸਨ। ਆਪਣੇ ਬਚਪਨ ਦੀ ਘਟਨਾ ਬਾਰੇ ਉਹਨਾਂ ਬਾਅਦ ਵਿੱਚ ਲਿਖਿਆ ਇਸ ਸ਼ਰਮਾਤ ਦਾ ਮੇਰੇ ਜੀਵਨ ਉੱਤੇ ਡੂੰਘਾ ਅਸਰ ਹੋਇਆ। ਮੈਨੂੰ ਇਸ ਗੱਲ ਉੱਤੇ ਯਕੀਨ ਹੋਇਆ ਕਿ ਤੁਹਾਡੀ ਮੌਤ ਉਦੋਂ ਹੀ ਆਉਂਦੀ ਹੈ ਜਦੋਂ ਰੱਬ ਚਾਹੇ। ਦਸਤਾਰਦਾਰੀ ਹੋਣ ਕਾਰਨ ਉਹਨਾਂ ਦਾ ਇਹ ਸਫ਼ਰ ਮੁਸ਼ਕਲਾਂ ਭਰਿਆ ਸੀ। ਪਰ ਉਹਨਾਂ ਨੇ ਆਪਣੀ ਪਛਾਣ ਨੂੰ ਟਾਈਮ ਰੱਖਿਆ ਅਤੇ ਫਲਾਈਂਗ ਹਬ ਗੋ ਬੋਲਿੰਗ ਤੇ ਕਈ ਹੋਰ ਸਰਲੇਖਾਂ ਹੇਠ ਇਤਿਹਾਸ ਵਿੱਚ ਆਪਣਾ ਨਾਮ ਦਰਜ ਕਰਵਾਇਆ ਹਰਦਤ ਸਿੰਘ ਮਲਿਕ ਦਾ ਜਨਮ ਤੇ 8 ਨਵੰਬਰ 1994 ਇਤਿ ਪੰਜਾਬ ਦੇ 라ਵਲਪਿੰਡੀ ਵਿੱਚ ਹੋਇਆ ਸੀ 라ਵਲਪਿੰਡੀ ਉਸ ਵੇਲੇ ਪੰਜਾਬ ਵਿੱਚ ਬ੍ਰਿਟਿਸ਼ ਸਰਕਾਰ ਵੱਲੋਂ ਬਣਾਈਆਂ ਗਈਆਂ 6 ਸ਼ੌਣੀਆਂ ਵਿੱਚੋਂ ਇੱਕ ਸੀ ਇੱਥੇ ਉਹਨਾਂ ਦੇ ਪਿਤਾ ਸਰਦਾਰ ਮੋਹਨ ਸਿੰਘ ਇੰਜੀਨੀਅਰ ਵਜੋਂ ਤੈਨਾਤ ਸਨ ਅਤੇ ਇਲਾਕੇ ਵਿੱਚ ਉਹਨਾਂ ਦਾ ਚੰਗਾ ਰੁਕ ਸੀ ਇੱਕ ਰੱਜੇ ਪੁਜੇ ਘਰ ਵਿੱਚ ਜੰਮੇ ਹੋਣ ਕਰਕੇ ਉਹਨਾਂ ਨੂੰ ਸ਼ੁਰੂਆਤ ਵਿੱਚ ਪਾਏਦਾਰ ਪੱਛਮੀ ਵਿੱਦਿਆ ਮਿਲੀ ਇੱਕ ਜਹਾਜ਼ ਦੇ ਪਾਇਲਟ ਬਣਨ ਮਗਰੋਂ ਉਹ ਜਿੱਥੇ ਪਟਿਆਲਾ ਰਿਆਸਤ ਦੇ ਪ੍ਰਧਾਨ ਮੰਤਰੀ ਰਹੇ ਉੱਥੇ ਹੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਕੈਨੇਡਾ ਦੇ ਪਹਿਲੇ ਹਾਈ ਕਮਿਸ਼ਨਰ ਵੀ ਬਣੇ। ਮਰਹੂਮ ਲੇਖਕ ਕੁਸ਼ਵੰਤ ਸਿੰਘ ਨੇ ਹਰਦਤ ਸਿੰਘ ਨੂੰ ਆਪਣੇ ਸਮੇਂ ਦੇ ਸਭ ਤੋਂ ਮਹੱਤਵਪੂਰਨ ਸਿੱਖਾਂ ਵਿੱਚੋਂ ਇੱਕ ਦੱਸਿਆ। ਪਹਿਲੀ ਵਿਸ਼ਵ ਜੰਗ ਦੇ ਇਤਿਹਾਸਕਾਰ ਸਟੀਫਨ ਬਾਰਕਰ ਨੇ ਹਰਦਤ ਸਿੰਘ ਮਾਲਿਕ ਬਾਰੇ ਲਾਈਨ ਆਫ ਦਾ ਸਟੇਜ ਕਿਤਾਬ ਲਿਖੀ ਹੈ। ਉਹ ਲਿਖਦੇ ਹਨ ਹਾਲਾਂਕਿ ਹਰਦਿਤ ਸਿੰਘ ਮਲਿਕ ਮਹਿਜ 14 ਸਾਲ ਦੀ ਉਮਰ ਵਿੱਚ ਹੀ ਇੰਗਲੈਂਡ ਚਲੇ ਗਏ ਸਨ ਪਰ ਆਪਣੇ ਘਰ ਦੇ ਮਾਹੌਲ ਕਾਰਨ ਉਹ ਹਮੇਸ਼ਾ ਆਪਣੀਆਂ ਜੜ੍ਹਾਂ ਨਾਲ ਜੁੜੇ ਰਹੇ ਆਪ ਆਪਣੀ ਸਵੈ ਜੀਵਨੀ ਅ ਅ ਲਿਟਲ ਵਰਕ ਏ ਲਿਟਲ ਪਲੇ ਵਿੱਚ ਹਰਦਿਤ ਸਿੰਘ ਮਲਿਕ ਆਪਣੇ ਪਰਿਵਾਰ ਬਾਰੇ ਲਿਖਦੇ ਹਨ ਮੇਰੀ ਮਾਂ ਬਹੁਤ ਧਾਰਮਿਕ ਖਿਆਲਾਂ ਵਾਲੇ ਸਨ ਉਹਨਾਂ ਨੇ ਮੇਰੀ ਜ਼ਿੰਦਗੀ ਤੇ ਕਾਫੀ ਡੂੰਘਾ ਪ੍ਰਭਾਵ ਪਾਇਆ ਮੇਰੇ ਪਿਤਾ ਹਰ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰਿਆ ਕਰਦੇ ਸਨ ਉਹਨਾਂ ਦੀ ਮਾਂ ਲਾਜਵੰਤੀ ਭਗਤ ਸੀ ਸਟੀਫਨ ਬਾਰਕਰ ਲਿਖਦੇ ਹਨ ਆਪਣੇ ਸ਼ੁਰੂਆਤੀ ਸਾਲ 라ਵਲਪਿੰਡੀ ਵਿੱਚ ਗੁਜ਼ਾਰਨ ਨਾਲ ਉਹਨਾਂ ਨੂੰ ਬ੍ਰਿਟਿਸ਼ ਸਰਕਾਰ ਨੂੰ ਨੇੜਿਓਂ ਸਮਝਣ ਦਾ ਮੌਕਾ ਮਿਲਿਆ ਉਹ ਲਿਖਦੇ ਹਨ ਹਰਦਿਤ ਸਿੰਘ ਉਸ ਵੇਲੇ ਪ੍ਰਭਾਵਸ਼ਾਲੀ ਸਿੱਖ ਸ਼ਖਸੀਅਤ ਸੰਤ ਅਦਰ ਸਿੰਘ ਮਸਤੂਆਣਾ ਦੇ ਪ੍ਰਭਾਵ ਹੇਠ ਆਏ ਸਨ ਉਹਨਾਂ ਦਾ ਦਿੱਤਾ ਘੜਾ ਉਹਨਾਂ ਨੇ ਤਾਂ ਉਮਰ ਸੰਭਾਲ ਕੇ ਰੱਖਿਆ ਸੀ ਫੌਜੀ ਇਤਿਹਾਸਕਾਰ ਸੋਮਨਾਥ ਸ਼ਪਰੂ ਨੇ ਦਿੱਤੇ ਆਪਣੇ ਇੰਟਰਵਿਊ ਵਿੱਚ ਉਹਨਾਂ ਦੱਸਿਆ ਸੀ ਕਿ ਜੇਕਰ ਉਹਨਾਂ ਦੀ ਮੁਲਾਕਾਤ ਸੰਤ ਅਦਰ ਸਿੰਘ ਨਾਲ ਨਾ ਹੋਈ ਹੁੰਦੀ ਤਾਂ ਉਹਨਾਂ ਦੀ ਜ਼ਿੰਦਗੀ ਵੱਖਰੀ ਹੋਣੀ ਸੀ ਉਹਨਾ ਨੇ 12 ਸਾਲ ਦੀ ਉਮਰ ਵਿੱਚ 라ਵਲਪਿੰਡੀ ਵਿੱਚ ਹੋਏ ਇੱਕ ਜਲਸੇ ਵਿੱਚ ਲਾਲਾ ਲਾਜਪਤ ਰਾਏ ਜਿਹੇ ਆਜ਼ਾਦੀ ਕੋਹਾਟਗੇ ਵੀ ਦੇਖੇ ਸਨ ਬਾਰਕਰ ਲਿਖਦੇ ਹਨ ਹਾਲਾਂਕਿ 18 ਸਾਲ ਜਾਂ ਇਸ ਤੋਂ ਵੱਧ ਦੇ ਭਾਰਤੀ ਲੜਕਿਆਂ ਦਾ ਯੂਕੇ ਵਿੱਚ ਪੜ੍ਹਾਈ ਲਈ ਜਾਣਾ ਆਮ ਗੱਲ ਸੀ ਪਰ ਇੱਕ 14 ਸਾਲ ਦੇ ਬੱਚੇ ਵੱਲੋਂ ਆਪਣੀ ਸਕੂਲੀ ਵਿੱਦਿਆ ਅਤੇ ਹੋਰ ਪੜ੍ਹਾਈ ਲਈ ਯੂਕੇ ਜਾਣ ਬਾਰੇ ਬਹੁਤ ਘੱਟ ਲੋਕ ਸੋਚਦੇ ਸਨ ਈਸਟਰਨ ਬੋਰਨ ਕਾਲਜ ਆਪਣੀ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਹਰਦਿਤ ਸਿੰਘ ਨੇ ਆਕਸਫੋਰਡ ਦੇ ਵੈਲਿਊਅਲ ਕਾਲਜ ਵਿੱਚ ਆਪਣੀ ਪੜ੍ਹਾਈ ਕੀਤੀ। ਇੱਥੇ ਉਹ ਅਜਿਹੇ ਕਈ ਸ਼ਖੀਸਾਂ ਦੇ ਸੰਪਰਕ ਵਿੱਚ ਆਏ ਜਿਨ੍ਹਾਂ ਨੇ ਅੱਗੇ ਜਾ ਕੇ ਵੱਡੇ ਰੁਤਬੇ ਹਾਸਲ ਕੀਤੇ। ਹਰਦਿਤ ਸਿੰਘ ਆਪਣੇ ਸ਼ੁਰੂਆਤੀ ਦਿਨਾਂ ਤੋਂ ਹੀ ਖੇਡਾਂ ਵਿੱਚ ਦਿਲਚਸਪੀ ਰੱਖਦੇ ਸਨ। ਉਹ ਇੰਗਲੈਂਡ ਆ ਕੇ ਵੀ ਕ੍ਰਿਕਟ ਖੇਡਦੇ ਅਤੇ ਕਾਲਜ ਦੀ ਟੀਮ ਦੀ ਕੈਪਟਨ ਵੀ ਰਹੇ। ਉਹ ਗੋਲਫ ਦੇ ਚੰਗੇ ਖਿਡਾਰੀ ਵਜੋਂ ਜਾਣੇ ਜਾਂਦੇ ਸਨ। ਉਨ੍ਹਾਂ ਦੀ ਮੌਤ ਤੋਂ ਬਾਅਦ ਗੋਲਫ ਏਸ਼ੀਆ ਸੁਸਾਇਟੀ ਵੱਲੋਂ ਵੀ ਉਨ੍ਹਾਂ ਬਾਰੇ ਲੇਖ ਛਪਿਆ ਗਿਆ ਸੀ। ਇਸਟ ਬੋਰਨ ਕਾਲਜ ਵਿੱਚ ਬਤਾਇਆ ਉਨ੍ਹਾਂ ਦਾ ਸਮਾਂ ਵੀ ਕਾਫੀ ਯਾਦਗਾਰੀ ਸੀ। ਇਹ ਤੇ ਉਹ ਕਾਜ ਦੀ ਟੀਮ ਵੱਲੋਂ ক্রিকেট ਖੇਡਦੇ ਸਨ ਉਹਨਾਂ ਦੇ ਨਾਲ ਖੇਡਦੇ ਖਿਡਾਰੀਆਂ ਵਿੱਚੋਂ ਇੱਕ ਦਾ ਨਾਮ ਦਲਪਤ ਸਿੰਘ ਸੀ ਜੋ ਬਾਅਦ ਵਿੱਚ ਜੋਧਪੁਰ ਲਾਂਸਰ ਦੇ ਮੇਜਰ ਬਣੇ ਅਤੇ ਫਲਸਤੀਨ ਵਿੱਚ ਲੜੀ ਗਈ ਬੈਟਲ ਆਫ ਹਾਈਫਾ 1918 ਵਿੱਚ ਉਹਨਾਂ ਦੀ ਮੌਤ ਹੋ ਗਈ 1917 ਵਿੱਚ ਜਦੋਂ ਉਹ ਵੈਲਯੂਅਲ ਕਾਜ ਵਿੱਚ ਪੜਦੇ ਸਨ ਉਹਨਾਂ ਦੇ ਬਧੇਰੇ ਸਾਥੀ ਪਹਿਲੇ ਵਿਸ਼ਵ ਯੁੱਧ ਵਿੱਚ ਭਾਗ ਲੈਣ ਲਈ ਚਲੇ ਗਏ ਸਨ ਹਰਦੇਤ ਸਿੰਘ ਵੀ ਆਪਣੇ ਸਾਥੀਆਂ ਵਾਂਗ ਜੰਗ ਵਿੱਚ ਹਿੱਸਾ ਲੈਣਾ ਚਾਹੁੰਦੇ ਸਨ ਉਹ ਫਰਾਂਸ ਵਿੱਚ ਰੈੱਡ ਕਰਾਸ ਵਿੱਚ ਐਂਬੂਲੈਂਸ ਦੇ ਡਰਾਈਵਰ ਵਜੋਂ ਕੰਮ ਕਰਨ ਲੱਗੇ। ਉਹਨਾਂ ਨੇ ਇਥੋਂ ਦੇ ਟੌਗਨੇਕ ਸ਼ਹਿਰ ਤੋਂ ਕੰਮ ਕਰਨਾ ਸ਼ੁਰੂ ਕੀਤਾ। ਸਟੀਫਨ ਲਿਖਦੇ ਹਨ ਕਿ 21 ਸਾਲ ਦੀ ਉਮਰ ਵਿੱਚ ਫਰਾਂਸ ਪਹੁੰਚੇ ਹਰਦੇਤ ਸਿੰਘ ਮਲਿਕ ਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ ਸੀ ਕਿ ਉਹ ਭਾਰਤ ਦੀ ਆਜ਼ਾਦੀ ਤੋਂ ਬਾਅਦ ਇੱਥੇ ਭਾਰ ਦੇ ਰਾਜਦੂਤ ਬਣ ਕੇ ਆਉਣਗੇ। ਫਰਾਂਸ ਪਹੁੰਚਣ ਦੇ ਆਪਣੇ ਤਜਰਬੇ ਬਾਰੇ ਹਰਦੇਤ ਸਿੰਘ ਆਪਣੀ ਸਵੈ ਜੀਵਨੀ ਵਿੱਚ ਲਿਖਦੇ ਹਨ। ਮੇਰੇ ਮਨਾ ਕਰਨ ਦੇ ਬਾਅਦ ਵੀ ਉਥੇ ਹਸਪਤਾਲ ਵਿੱਚ ਲੋਕਾਂ ਨੂੰ ਲੱਗਾ ਕਿ ਜਿਵੇਂ ਮੈਂ ਕੋਈ ਭਾਰਤੀ ਮਹਾਰਾਜਾ ਹਾਂ ਬਾਰਕਰ ਲਿਖਦੇ ਹਨ ਫ੍ਰੈਂਚ ਰੈੱਡ ਕਰਾਸ ਵਿੱਚ ਕੰਮ ਕਰਕੇ ਹਰਦਿਤ ਸਿੰਘ ਨੇ ਯੁੱਧ ਵਿੱਚ ਹਿੱਸਾ ਲਿਆ ਪਰ ਸ਼ੁਰੂਆਤ ਤੋਂ ਹੀ ਲੜਾਈ ਵਿੱਚ ਸਿੱਧਾ ਉਤਰਨਾ ਚਾਹੁੰਦੇ ਸਨ ਉਹ ਫਰਾਂਸ ਵਿੱਚ ਆਪਣੇ ਦੋਸਤਾਂ ਨੂੰ ਪੁੱਛਦੇ ਰਹਿੰਦੇ ਕਿ ਉਹ ਫਰਾਂਸ ਦੀ ਹਵਾਈ ਫੌਜ ਦਾ ਹਿੱਸਾ ਕਿਵੇਂ ਬਣ ਸਕਦੇ ਹਨ ਉਹ ਲਿਖਦੇ ਹਨ ਕਿ ਉਸ ਵੇਲੇ ਜਹਾਜ਼ ਇੰਨੇ ਮਜ਼ਬੂਤ ਨਹੀਂ ਹੁੰਦੇ ਸਨ ਇਹ ਫਾਈਬਰ ਅਤੇ ਲੱਕੜ ਦੇ ਬਣੇ ਸਨ ਉਹਨਾਂ ਦੀ ਪਹਿਲੀ ਤਨਾਤੀ ਐਲਡਰ ਸ਼ੌਰਟ ਹੈਫ ਸ਼ੀਅਰ ਵਿੱਚ ਹੋਈ ਆਪਣੀ ਸਵੈ ਜੀਵਨੀ ਵਿੱਚ ਉਹ ਲਿਖਦੇ ਹਨ ਇੱਥੇ ਰਹਿਣ ਦੇ ਹਾਲਾਤ ਬਹੁਤ ਮਾੜੇ ਸਨ ਬਾਰਕਰ ਨੇ ਬੀਬੀਸੀ ਨਾਲ ਗੱਲ ਕਰਦਿਆਂ ਦੱਸਿਆ ਕਿ ਸਰਦਾਰ ਮਲਿਕ ਨੂੰ ਹਵਾਈ ਫੌਜ ਦਾ ਹਿੱਸਾ ਫੌਜੀ ਨਿਯਮਾਂ ਨੂੰ ਤੋੜ ਕੇ ਬਣਾਇਆ ਗਿਆ ਸੀ ਉਹਨਾਂ ਦੱਸਿਆ ਕਿ ਵਿਸ਼ਵ ਜੰਗ ਲੜਦਿਆਂ ਬ੍ਰਿਟਨ ਕੋਲ ਹਵਾਈ ਫੌਜ ਦੇ ਪਾਇਲਟਾਂ ਦੀ ਇੰਨੀ ਘਾਟ ਹੋ ਗਈ ਕਿ ਉਹ ਭਾਰਤੀਆਂ ਨੂੰ ਜੋ ਉਸ ਵੇਲੇ ਬ੍ਰਿਟਨ ਦੀ ਇੱਕ ਬਸਤੀ ਵਿੱਚ ਰਹਿੰਦੇ ਸਨ ਉਹਨਾਂ ਨੂੰ ਭਰਤੀ ਕਰ ਲਈ ਸੋਚਣ ਲੱਗੇ ਇਹ ਭਰਤੀ 1 ਅਕਤੂਬਰ 1916 ਨੂੰ ਸ਼ੁਰੂ ਹੋਈ ਅਤੇ ਮਾਰਚ 1917 ਤੱਕ ਚੱਲੀ ਇਸ ਵਿੱਚ ਪੰਜ ਭਾਰਤੀਆਂ ਨੂੰ ਭਰਤੀ ਕੀਤਾ ਗਿਆ ਇਹਨਾਂ ਵਿੱਚ ਹਰਦੇਤ ਸਿੰਘ ਮਲਿਕ ਇਕੱਲੇ ਸਿੱਖ ਸਨ ਉਹਨਾਂ ਨੇ ਉਸ ਸਮੇਂ ਆਪਣੀ ਪੱਗ ਲਈ ਵੀ ਸੰਘਰਸ਼ ਲੜਿਆ ਸੀ ਹਰਦੇਤ ਸਿੰਘ ਮਲਿਕ ਨੇ ਆਪਣੀ ਕਾਬਲੀਅਤ ਸਦਕਾ ਹਰ ਥਾਂ ਉੱਤੇ ਪ੍ਰਮਾਨਗੀ ਹਾਸਲ ਕੀਤੀ ਵਰ ਕਈ ਮੌਕਿਆਂ ਉਤੇ ਉਹਨਾਂ ਨੂੰ ਆਪਣੀ ਦਸਤਾਰ ਲਈ ਸੰਘਰਸ਼ ਕਰਨਾ ਪਿਆ ਬ੍ਰਿਟਿਸ਼ 에ਅਰ ਫੋਰਸ ਵਿੱਚ ਸ਼ਾਮਲ ਹੋਣ ਤੋਂ ਬਾਅਦ ਦੀ ਇੱਕ ਘਟਨਾ ਦਾ ਜ਼ਿਕਰ ਉਹ ਆਪਣੀ ਸੈਹ ਜੀਵਨੀ ਵਿੱਚ ਕਰਦੇ ਹਨ ਫੌਜੀ ਵਰਦੀ ਤੇ ਸ਼ਾਮਲ ਟੋਪੀ ਪਾਉਣ ਦੀ ਥਾਂ ਮੈਂ ਆਪਣੀ ਪੱਗ ਥਾ ਕਿ ਰੰਗ ਦੀ ਰੰਗਾ ਲਈ ਇੱਕ ਸਰਜੈਂਟ ਮੇਜਰ ਨੇ ਮੈਨੂੰ ਪੱਗ ਵਿੱਚ ਦੇਖਿਆ ਤੇ ਪੁੱਛਿਆ ਕਿ ਮੇਰੀ ਟੋਪੀ ਕਿੱਥੇ ਹੈ ਇਸ ਸਮਗਰੋਂ ਅਫਸਰ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਸਿੱਖ ਹੋਣ ਕਰਕੇ ਮੇਰੇ ਲਈ ਪੱਗ ਬੰਨਣੀ ਜ਼ਰੂਰੀ ਹੈ ਇੱਕ ਤੋਂ ਹੋਰ ਅਫਸਰ ਨੇ ਉੱਥੇ ਪਹੁੰਚ ਕੇ ਮਾਮਲਾ ਸ਼ਾਂਤ ਕਰਵਾਇਆ ਇਹ ਮਸਲਾ ਬਾਅਦ ਵਿੱਚ ਵਾਰ ਉੱਚ ਅਧਿਕਾਰੀਆਂ ਵੱਲੋਂ ਵਿਚਾਰਿਆ ਗਿਆ ਫਿਰ ਮੈਨੂੰ ਪੱਗ ਬੰਨਣ ਦੀ ਇਜਾਜ਼ਤ ਮਿਲ ਗਈ ਸੀ ਆਪਣੇ ਕਾਲਜ ਵਿੱਚ ਵਾਪਰੀ ਇੱਕ ਘਟਨਾ ਬਾਰੇ ਉਹ ਲਿਖਦੇ ਹਨ ਰਾਤ ਦੇ ਖਾਣੇ ਤੋਂ ਬਾਅਦ ਪੰਜ ਛੇ ਮੁੰਡਿਆਂ ਨੇ ਮੈਨੂੰ ਘੇਰ ਲਿਆ ਅਤੇ ਮੈਨੂੰ ਪੱਗ ਲਾਹਣ ਲਈ ਕਿਹਾ ਉਹਨਾਂ ਕਿਹਾ ਉਹ ਦੇਖਣਾ ਚਾਹੁੰਦੇ ਹਨ ਕਿ ਇਸ ਦੇ ਥੱਲੇ ਕੀ ਹੈ ਮੈਂ ਉਹਨਾਂ ਨੂੰ ਕਿਹਾ ਮੈਂ ਸਿੱਖ ਹਾਂ ਅਤੇ ਆਪਣੀ ਪੱਗ ਨਹੀਂ ਲਾਵਾਂਗਾ ਉਹ ਮੇਰੀ ਪਾਗ ਲਾਉਣ ਲਈ ਮੇਰੇ ਵੱਲ ਵਧੇ ਮੈਨੂੰ ਬਹੁਤ ਗੁੱਸਾ ਆਇਆ ਮੈਂ ਉਹਨਾਂ ਦੇ ਸਾਹਮਣੇ ਇਕੱਲਾ ਹੀ ਸੀ ਪਰ ਮੈਂ ਬਹੁਤ ਸ਼ਾਂਤ ਲਹਿਜੇ ਵਿੱਚ ਉਹਨਾਂ ਨੂੰ ਕਿਹਾ ਮੈਂ ਤੁਹਾਨੂੰ ਰੋਕ ਨਹੀਂ ਸਕਦਾ ਪਰ ਉਹ ਪਹਿਲਾ ਸ਼ਖਸ ਜੋ ਮੇਰੀ ਪਾਗ ਨੂੰ ਹੱਥ ਲਾਏਗਾ ਮੈਂ ਉਸ ਨੂੰ ਕਦੇ ਨਾ ਕਦੇ ਕਿਸੇ ਤਰੀਕੇ ਮਾਰ ਦੇਵਾਂਗਾ ਹਰਦੇਤ ਸਿੰਘ ਅੱਗੇ ਲਿਖਦੇ ਹਨ ਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਸੀ ਕਿ ਸਿੱਖ ਕਿਰਪਾਨ ਰੱਖਦੇ ਹਨ ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਉਹਨਾਂ ਦੇ ਇਸ ਮਜ਼ਾਕ ਨੂਮੈ ਗੰਬੀਰਾ ਨਾਲ ਲਵਾਂਗਾ ਅਤੇ ਉਹ ਪਿੱਛੇ ਹਟ ਗਏ ਹਰਦੇਤ ਸਿੰਘ ਮਲਿਕ ਜਦੋਂ ਪਟਿਆਲਾ ਰਿਆਸਤ ਦੇ ਪ੍ਰਧਾਨ ਮੰਤਰੀ ਸਨ ਉਸ ਵੇਲੇ ਉਹਨਾਂ ਦੀ ਇੱਕ ਬੈਠਕ ਮੁਸਲਿਮ ਲੀਗ ਦੇ ਆਗੂ ਮੁਹੰਮਦ ਅਲੀ ਜਿਨਾਵ ਨਾਲ ਹੋਈ ਸੀ ਇਹ ਬੈਠਕ ਨਵੀਂ ਦਿੱਲੀ ਵਿੱਚ ਭਗਵਾਨ ਦਾਸ ਰੋਡ ਉੱਤੇ ਹਰਦੇਤ ਸਿੰਘ ਮਲਿਕ ਦੇ ਭਰਾ ਤੇਜਾ ਸਿੰਘ ਮਲਿਕ ਦੇ ਘਰ ਹੋਈ ਸੀ ਮਲਿਕ ਸਿੰਘ ਨੇ ਇਸ ਬੈਠਕ ਬਾਰੇ ਦੱਸਿਆ ਸੀ ਇਹ ਇਤਿਹਾਸਿਕ ਬੈਠਕ ਹੁਣ ਤੱਕ ਮੇਰੀ ਸਭ ਤੋਂ ਦਿਲਚਸਪ ਬੈਠਕ ਸੀ ਜਿਨਾ ਬਗੈਰ ਜਿਨਾ ਬਗੈਰ ਕਿਸੇ ਸਲਾਹਕਾਰ ਦੇ ਆਏ ਸਨ ਜਦ ਕੀ ਸਾਡੀ ਧਿਰ ਵਿੱਚ ਮਹਾਰਾਜਾ ਭਪਿੰਦਰ ਸਿੰਘ ਤਾਰਾ ਸਿੰਘ ਗਿਆਨੀ ਕਤਾਰ ਸਿੰਘ ਤੇ ਮੈਂ ਸੀ ਹਰਦੇਤ ਸਿੰਘ ਆਪਣੀ ਸਵੈ ਜੀਵਨੀ ਵਿੱਚ ਲਿਖਦੇ ਹਨ ਕਿ ਜਿਨਾ ਸਿੱਖਾਂ ਨੂੰ ਪਾਕਿਸਤਾਨ ਵਿੱਚ ਸ਼ਾਮਲ ਕਰਨਾ ਚਾਹੁੰਦੇ ਸਨ ਉਹਨਾਂ ਨੇ ਸਾਨੂੰ ਕਿਹਾ ਕਿ ਉਹ ਆਪਣੀਆਂ ਮੰਗਾਂ ਲੈ ਕੇ ਆਉਣ ਅਤੇ ਉਹ ਉਹਨਾਂ ਨੂੰ ਮਨਜ਼ੂਰ ਕਰ ਲੈਣਗੇ ਮੈਂ ਉਹਨਾਂ ਨੂੰ ਪੁੱਛਿਆ ਕਿ ਜਦੋਂ ਤੁਸੀਂ ਹੀ ਰਹੋਗੇ ਤਾਂ ਤੁਹਾਡੇ ਵਾਅਦੇ ਕੌਣ ਪੂਰੇ ਕਰੇਗਾ ਤਾਂ ਜਿਨਾ ਨੇ ਜਵਾਬ ਦਿੱਤਾ ਸੀ ਮੇਰਾ ਕਿਹਾ ਪਾਕਿਸਤਾਨ ਵਿੱਚ ਰੱਬ ਦਾ ਕਥਨ ਹੋਵੇਗਾ ਉਹ ਲਿਖਦੇ ਹਨ ਅਜੀਹਾ ਹੰਕਾਰ ਪਾਗਲਪਨ ਜਿਹਾ ਸੀ 1984 ਦੀ ਫੌਜੀ ਕਾਰਵਾਈ ਤੋਂ ਬਾਅਦ ਉਹ ਉਦਾਸ ਰਹਿਣ ਲੱਗੇ ਨਵੰਬਰ 1985 ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਖੁਸ਼ਵੰਤ ਸਿੰਘ ਨੇ ਹਿੰਦੁਸਤਾਨ ਟਾਈਮ ਦੇ ਅਖਬਾਰ ਵਿੱਚ ਲਿਖਿਆ ਹੈ ਕਿ ਮੈਂ ਅਜੀਹੇ ਬਹੁਤ ਘੱਟ ਲੋਕਾਂ ਨੂੰ ਜਾਣਦਾ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਇੰਨਾ ਕੁਝ ਸਮੇਟਿਆ ਹੋਵੇ ਉਨ੍ਹਾਂ ਲਿਖਿਆ ਹੈ ਕਿ ਹਰਦੇਤ ਸਿੰਘ ਮਾਲਿਕ ਸਭ ਤੋਂ ਸੋਹਣੇ ਸਰਦਾਰਾਂ ਵਿੱਚੋਂ ਇੱਕ ਸਨ। ਖੁਸ਼ਵੰਤ ਸਿੰਘ ਲਿਖਦੇ ਹਨ ਕਿ ਹਰਦੇਤ ਸਿੰਘ ਮਾਲਿਕ ਨੂੰ ਕਈ ਕਿਸਮ ਦੇ ਵਾਇਨ ਇਕੱਠੀ ਕਰਨ ਦਾ ਸ਼ੌਂਕ ਸੀ। ਇਸ ਦੇ ਨਾਲ-ਨਾਲ ਹੀ ਉਹ ਖਾਸ ਕਿਸਮ ਦੇ ਖਾਣਿਆਂ ਦੇ ਵੀ ਸ਼ੌਕੀਨ ਸਨ। ਉਨ੍ਹਾਂ ਲਿਖਿਆ ਕਿ ਹਰਦੇਤ ਸਿੰਘ ਮਾਲਿਕ ਨਹਿਰੂ ਅਤੇ ਇੰਦਰਾ ਗਾਂਧੀ ਦੇ ਪ੍ਰਸ਼ੰਸਕ ਸਨ। ਪਰ ਜਦੋਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਫੌਜ ਦਾਖਲ ਹੋਈ ਤਾਂ ਉਨ੍ਹਾਂ ਦਾ ਦਿਲ ਬਰੁੰਧ ਰਿਆ ਗਿਆ। ਉਹ ਫਿਰ ਕਦੇ ਪਹਿਲਾਂ ਜਿਹੇ ਸ਼ਖਸ ਨਹੀਂ ਰਿਹਾ। ਕੁਸ਼ਵੰਤ ਸਿੰਘ ਲਿਖਦੇ ਹਨ ਕਿ ਹਰਦੇਤ ਸਿੰਘ ਇਸ ਮਗਰੋਂ ਹਮੇਸ਼ਾ ਉਦਾਸ ਰਹਿਣ ਲੱਗੇ। ਉਹਨਾਂ ਅੱਗੇ ਲਿਖਿਆ ਸੀ ਕਿ ਇਤਿਫਾਕਨ ਅਜੀਹਾ ਹੋਇਆ ਕਿ ਇੰਦਰਾ ਗਾਂਧੀ ਦੇ ਕਤਲ ਵਾਲੇ ਦਿਨ ਹੀ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ। ਜਿੱਥੇ ਬਾਹਰ ਭੀੜ ਸਿੱਖਾਂ ਦੇ ਖੂਨ ਦੀ ਪਿਆਸੀ ਹੋ ਰਹੀ ਸੀ, ਇਸੇ ਦੌਰਾਨ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਹਸਪਤਾਲ ਲੈ ਕੇ ਗਿਆ ਸੀ। ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਇੰਦਰਾ ਗਾਂਧੀ ਦੇ ਕਤਲ ਦੀ ਖ਼ਬਰ ਨਹੀਂ ਦੱਸੀ। ਉਹਨਾਂ ਦੇ ਸੰਸਕਾਰ ਬਾਰੇ ਕੁਸ਼ਵੰਤ ਸਿੰਘ ਨੇ ਲਿਖਿਆ ਕਿ ਅਦਿਤ ਸਿੰਘ ਦੀ ਪਤਨੀ ਪ੍ਰਕਾਸ਼ ਕੌਰ ਦੇ ਕਹਿਣ ਤੇ ਰਾਗੀਆਂ ਨੇ ਖੁਸ਼ੀ ਅਤੇ ਖੇੜੇ ਵਾਲੇ ਸ਼ਬਦ ਗਾਏ ਸਨ